ਦੀਪਕ ਹੈ ਮੇਰਾ ਨਾਮ ਦੀਪਕ ਹੈ ਮੇਰਾ ਨਾਮ ਅਸੀਂ ਅਮਰਨਾਥ ਤੋਂ ਆ ਰਹੇ ਸੀ ਗਏ ਦੋ ਦਿਨ ਨੂੰ ਗਏ ਸੀਗੇ ਤੇ ਉਧਰ ਆਂਦੇ ਹੋਏ ਆਪਸ ਚ ਕਿੰਨਾਂ ਦੀ ਰਾਜੂ ਪ੍ਰਧਾਨ ਦੀ ਲੜਾਈ ਹੋਈ ਹੈ ਰਾਜੂ ਪ੍ਰਧਾਨ ਨੇ ਰਾਜੂ ਪ੍ਰਧਾਨ ਨੇ ਉਧਰ ਬੰਦੇ ਬੁਲਾ ਲਏ ਉਧਰੋਂ ਉਹਨੇ ਆ ਕੇ ਗੋਲੀਆਂ ਚਲਾਤੀਆਂ ਹੀ ਉੱਥੇ ਗੋਲੀਆਂ ਚਲਾਣ ਤੋਂ ਬਾਅਦ ਹਰਪੇ ਟੀਟ ਨਾਮ ਦੇ ਮੁੰਡੇ ਰਾਜੂ ਪ੍ਰਧਾਨ ਦੇ ਮੁੰਡਾ ਰਾਜੂ ਪ੍ਰਧਾਨ ਦੇ ਮੁੰਡੇ ਨਾਮ ਸੀ ਗੌਰਵ ਗੋਲੀਆਂ ਚਲਾ ਕੇ ਸਿਰਸੁਰ ਪਾੜ ਕੇ ਭੱਜ ਗਏ ਉਹ ਮੋਹਨ ਦਾ ਹੀ ਮੇਰਾ ਬਰਾਦਰ ਇਸ ਅਡੇ ਹੱਜੇ ਮੌਕੇ ਤੇ ਸੀਗਾ ਜੀ ਸਾਰੇ ਸਾਰੇ ਗਵਾਹ ਬੱਸ ਡਰਾਈਵਰ ਵੀ ਲੇਡੀਜ਼ ਵੀ ਲੇਡੀਜ਼ ਨੂੰ ਬਾਹਰ ਕੱਢਿਆ ਲੇਡੀਜ਼ ਤੇ ਵੀ ਛਾਟੇ ਮਾਰਿਆ ਉਹਨਾਂ ਨੇ ਤੇ ਅੱਧੀ ਬੱਸ ਵੀ ਉੱਤਤੀ ਉਹਨਾਂ ਨੇ ਇੰਨੇ ਰਾਉਂਡ ਫਾਇਰ ਕੀਤੇ ਸੀ ਉਹਨਾਂ ਨੇ ਦੋ ਰਾਉਂਡ ਫਾਇਰ ਕਰਿਆ ਲੱਕੀ ਸਾਹਮਣੇ ਮਾਰੀ ਹੈ ਕਿਸੇ ਦੀ ਜ਼ਮੀਨ ਤੇ ਮਾਰਿਆ ਇਹ ਫਾਇਰ ਲੱਗੇ ਨਹੀਂ ਕਿਸ ਤਰ੍ਹਾਂ ਦੇਖਦੇ ਲਗਾਤਾਰ ਜਿਹੜੀਆਂ ਬਲਮਾਟੀਆਂ ਹੈ ਘਟਨਾਵਾਂ ਨਿਕਲ ਕੇ ਤਾਂ ਨਹੀਂ ਆ ਰਹੀਆਂ ਕਿ ਇਹ ਮੰਕਰ ਸਾਨੂੰ ਇਨਸਾਫ ਚਾਹੀਦਾ ਹੈ ਜਿਹੜਾ ਤੁਹਾਡਾ ਪ੍ਰਾਜੈਕਟ ਰਾਜੂ ਪ੍ਰਧਾਨ ਲੈ ਕੇ ਗਿਆ ਸੀ ਦੋ ਕਿਹੜੇ ਦਿਨ ਗਿਆ ਦੋ ਤਰੀਕ ਨੂੰ ਗਿਆ ਸੀ ਲੜਾਈ ਦਾ ਏਡਾ ਕਾਰਨ ਕੀ ਹੋਇਆ ਜਿਹੜੀ ਬਸ ਜੀ ਕੁੜੀ ਨੂੰ ਰਾਜੂ ਪ੍ਰਧਾਨ ਨੇ ਗਾਲ੍ਹਾਂ ਕੱਢੀਆਂ ਸੀਗਾ ਰਾਜੂ ਪ੍ਰਧਾਨ ਨੇ ਗਾਲ੍ਹਾਂ ਕੱਢੀਆਂ ਗੱਲ ਕਿਸੇ ਔਰ ਦੀ ਸੀ ਉਹਨਾਂ ਨੇ ਆ ਕੇ ਗੁੱਟ ਤਾਂ ਜਿਨ੍ਹਾਂ ਦੀ ਲੇਡੀਜ਼ ਨੂੰ ਗਾਲ੍ਹਾਂ ਕੱਢੀਆਂ ਸੀ ਬਸ ਚ ਉਹਨਾਂ ਨੇ ਅੱਗੇ ਸਨੋਰੀ ਸੀਤਲਾ ਮਾਤਾ ਦੇ ਮੰਦਰ ਬਸ ਰੋਕਣ ਜੀ ਉਹਨਾਂ ਨੇ ਸਨੋਰੀ ੱਡੀ ਬਸ ਘੇਰ ਲਈ ਬਸ ਘੇਰ ਕੇ ਨਾਲ ਦੇ ਸਾਰੀ ਬਸ ਗੁੱਟੀ ਅੱਧੀ ਇਹ ਹੈਗੀ 11 11:30 ਵਜੇ ਹਾਂਜੀ 11:30 ਵਜੇ ਤੁਹਾਡੇ ਬ੍ਰਦਰ ਨੇ ਕਿਸੇ ਕਿਸੇ ਸਿਰ ਚ ਮਾਰੀਆਂ ਹੀ ਪਿੱਠਾਂ ਤੇ ਕਿਰਪਾਨਾਂ ਮਾਰੀਆਂ ਡੰਡੇ ਮਾਰੇ ਉਹਨਾਂ ਨੇ ਫੋਨ ਫੋਨ ਘੇਰਤਾ ਉਹਨਾਂ ਦਾ ਫੋਨ ਪਤਾ ਨਹੀਂ ਘੇਰਤਾ ਪਤਾ ਨਹੀਂ ਖੋਲਿਆ ਇੱਕ ਘਟੋ ਘਟ 25 25 ਤੋਂ 30 ਜਾਨੇ ਸੀਗੇ ਮੇਰੇ ਖਿਆਲ ਨਾਲ ਪੈਦਲ ਸੀਗੇ ਇੱਕ ਮੋਟਰਸਾਈਕਲਾਂ ਤੇ ਸੀਗੇ ਰਾਜੂ ਪ੍ਰਧਾਨ ਬਸ ਤੇ ਸੀਗਾ ਰਾਜੂ ਪ੍ਰਧਾਨ ਰਾਜੂ ਪ੍ਰਧਾਨ ਨੇ ਵੀ ਮਾਰੀਆਂ ਕੋਈ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਸੀਗਾ ਉਹਦੇ ਉਧਰ ਫੈਰ ਹੋਇਆ ਹਾਂਜੀ ਹਾਂਜੀ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਕਿਹਾ ਮੈਂ ਕਿਹਾ ਅਸਲਾ ਫੜੋ ਉਹਨਾਂ ਨੇ ਅਸਲਾ ਫੜਿਆ ਹੀ ਨਹੀਂ ਉਹ ਕਹਿੰਦੇ ਮੈਨੂੰ ਕਿਉਂ ਫੜ ਰਿਹਾ ਮੈਂ ਕਿਹਾ ਤੁਸੀਂ ਪ੍ਰਧਾਨਤਾ ਚੱਕ ਚੱਕ ਕਿਸੇ ਨੂੰ ਚੱਕਿਆ ਹੀ ਨਹੀਂ ਕਿਸੇ ਨੂੰ ਵੀ ਇਲਾਤ ਮਾੜੇ ਸੀ ਸੁਰਪਟੇ ਇਹਦਾ ਚੰਗਾ ਹੋਰ ਕਿੰਨੇ ਕਿਤੇ ਮੇਰੇ ਬਸ ਇੱਕ ਬੰਦੇ जख्मी ਆਈ ਪੈਰ ਚਲਾਇਆ ਉਹਨੇ ਨਿਆਜਸ ਨਿਆਜਸਲੇ ਨਾਲ ਬਲੈਕ ਕਲਰ ਦਾ ਅਸਲਾ ਸੀ ਕਹੀ ਉਹਦੇ ਕੋਲ ਸਿਕਸਰ ਕਿਹਦੇ ਕੋਲ ਸੀ ਉਹ ਹਰਬੀਟ ਟੀਟ ਕੋਲ ਸੀਗਾ ਇਹ ਅਸਲਾ